ਭਾਜੀ, ਕੀ ਨਾਮ ਆਪਣਾ ਜੀ?
ਚਰਨਜੀਤ ਸਿੰਘ।
ਕੀ ਭਾਜੀ, ਘਟਨਾ ਕੀ ਹੋਈ ਤੁਹਾਡੇ ਪਿੰਡ ਜੀ ਇਹ?
ਘਟਨਾ ਸਰ, ਬੱਚਿਆਂ ਨੇ ਕੋਈ ਜ਼ਹਿਰੀ ਜ਼ਹਿਰੀਲੀ ਚੀਜ਼ ਖਾ ਲਈ ਹੈ ਜੀ, ਜਿਹਦੇ ਕਰਕੇ ਦੋਨੋਂ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਜੀ।
ਕਿੰਨੀ ਉਮਰ ਕਿੰਨੀ ਸੀ ਬੱਚਿਆਂ ਦੀ ਜੀ?
ਬੜੇ ਬੱਚੇ ਦੀ ਪੰਜ ਸਾਲ ਦੀ ਸੀ, ਛੋਟੇ ਬੱਚੇ ਦੀ ਪੰਦਰਾਂ ਕੁ ਮਹੀਨੇ ਦੀ ਉਮਰ ਹੈਗੀ ਹੈ।
ਤੇ ਕੁਝ ਪਤਾ ਲੱਗਿਆ ਕੀ ਕੀ ਮਤਲਬ ਕੀ ਚੀਜ਼ ਖਾ ਲਈ ਜਾਂ ਕਿੱਦਾਂ ਕੁਛ ਵੀ?
ਸਰ, ਇਹ ਤਾਂ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕਲੀਅਰ ਪਤਾ ਲੱਗਣਾ ਕਿ ਕੀ ਕੋਈ ਜ਼ਹਿਰੀਲੀ ਸੱਪ ਲੜਿਆ, ਕੋਈ ਜ਼ਹਿਰੀਲੀ ਚੀਜ਼ ਖਾਧੀ ਆ। ਇਹ ਕਾਰਨਾਂ ਦਾ ਉਹਨਾਂ ਤੋਂ ਪਤਾ ਲੱਗਣਾ ਜੀ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਕੱਲ੍ਹ ਸਾਢੇ ਪੰਜ ਵਜੇ ਦੀ ਘਟਨਾ ਹੈਗੀ ਹੈ ਜੀ।
ਤੇ ਇਹ ਜਦੋਂ ਜਦੋਂ ਬੱਚਿਆਂ ਨੂੰ ਇੱਦਾਂ ਯਾਨੀ ਕਿ ਬੇਹੋਸ਼ ਹੋਏ ਜਾਂ ਮੰਨ ਲਓ ਜਦੋਂ ਬੱਚਿਆਂ ਬਾਰੇ ਪਤਾ ਲੱਗਿਆ ਤਾਂ ਵੀ ਬੱਚਿਆਂ ਨੂੰ ਕਿੱਥੇ ਲੈ ਕੇ ਗਏ ਪਹਿਲਾਂ ਹਸਪੀਟਲ ਕਿਹੜੇ ਹਸਪੀਟਲ ਲੈ ਕੇ ਜੀ?
ਪਹਿਲਾਂ ਸਰ ਸਾਡੇ ਪਿੰਡ ਦੀ ਕਲੀਨਿਕ ਹੈਗੀ ਆ ਬੱਸ ਅੱਡੇ 'ਤੇ, ਉੱਥੇ ਲੈ ਕੇ ਉਹਨਾਂ ਨੇ ਰੈਫਰ ਕਰਤਾ ਜੀ।
ਜੀ।
ਫਿਰ ਲੈ ਗਏ ਆਕਾਸ਼ ਹੋਸਪਿਟਲ ਬੱਚਿਆਂ ਦੇ ਬੰਗਾ।
ਜੀ।
ਬੰਗੇ ਸਰ ਜਿਹੜਾ ਬ- ਬੜਾ ਬੱਚਾ ਉਹ ਡੈਥ ਹੋ ਗਈ, ਮੌਕੇ 'ਤੇ ਹੋ ਗਈ। ਜਿਹੜਾ ਦੂਸਰਾ ਬੱਚਾ ਉਹਨੂੰ ਪੀਜੀਆਈ ਰੈਫਰ ਕੀਤਾ ਗਿਆ ਜੀ।
ਬੱਚਿਆਂ ਦੇ ਨਾਂ ਕੀ ਸੀ, ਪਤਾ ਕੁਛ?
ਨਾ, ਉਹਨਾਂ ਨੂੰ ਪਤਾ।
ਬੱਚਾ ਸਰ ਨਾਮ ਦਾ ਨਹੀਂ ਪਤਾ।
ਅੱਛਾ ਜੀ, ਤੇ ਤੇ ਪੁਲਿਸ ਭਾਜੀ ਆ ਗਈ ਸੀ ਮੌਕੇ ਤੇ ਜੀ?
ਛੋਟੇ ਬੱਚੇ ਦਾ ਸੰਦੀਪ ਆ।
ਹਾਂਜੀ।
ਸੰਦੀਪ ਆ ਛੋਟੇ ਬੱਚੇ ਦਾ ਨਾਂ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਭਾਜੀ ਆ ਗਈ ਸੀ ਮੌਕੇ ਤੇ?
ਪੁਲਿਸ ਹਾਂਜੀ, ਸਵੇਰੇ ਸਾਡੇ ਮਾਨਯੋਗ ਐਸਐਚਓ ਅਸ਼ੋਕ ਕੁਮਾਰ ਜੀ, ਉਹਨਾਂ ਨੂੰ ਕਾਲ ਕੀਤੀ ਸੀ ਤਾਂ ਉਹ ਤਤਪਰ ਜਾਂ ਬਹੁਤ ਜਲਦੀ ਉੱਥੇ ਪਹੁੰਚ ਚੁੱਕੇ ਸੀ। ਆਪਣਾ ਪੂਰਾ ਉਹਨਾਂ ਇਨਵੈਸਟੀਗੇਟ ਕੀਤੀ ਆ। ਸੋ ਪਰਿਵਾਰ ਨਾਲ ਵੀ ਉਹਨਾਂ ਨੇ ਪੂਰੀ ਗੱਲਬਾਤ ਕੀਤੀ ਆ, ਪੂਰੇ ਜਗ੍ਹਾ ਦੀ ਜਾਂਚ ਵੀ ਕੀਤੀ ਉਹਨਾਂ ਵੱਲੋਂ ਕੀਤੀ ਗਈ ਆ।
ਜੀ।
ਬੜਾ ਸਹਿਯੋਗ ਦਿੱਤਾ ਗਿਆ ਅਤੇ ਉਹਨਾਂ ਦੀ ਇੱਕ ਟੀਮ ਵੀ ਆਈ ਸੀ ਅਤੇ ਉਹਨਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ ਗਿਆ। ਬਾਕੀ ਇਲਾਕੇ ਦੀਆਂ ਪੱਤਰਕਾਰ ਵੀ ਕਾਫੀ ਸਾਡੇ ਕੋਲ ਉੱਥੇ ਪਹੁੰਚੇ ਆ।
ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਨਾ।
ਹਾਂਜੀ, ਪੋਸਟਮਾਰਟਮ ਬਾਅਦ ਰਿਪੋਰਟ ਤੋਂ ਪਤਾ ਲੱਗਣਾ ਕਿ ਜ਼ਹਿਰੀਲਾ ਕੋਈ ਸੱਪ ਲੜਿਆ, ਕੋਈ ਕੀ ਕਾਰਨ ਹੈ ਸਰ। ਹਾਂਜੀ, thank you ਜੀ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।